ਯਾਰ ਇੰਨਾ ਧੱਕਾ ਕੀਤਾ, ਕਿਤੋਂ ਦੇ ਭਈਏ ਆ ਕੇ ਮਾਰ ਗਏ ਉਹ ਘਰੇ ਬੈਠੇ ਜੱਟ ਨੂੰ, ਸਰਕਾਰ ਮੇਰੇ ਨਾਲ ਖੜੂਗੀ। ਮੈਨੂੰ ਭਗਵੰਤ ਮਾਨ ਤੇਰੀਆਂ ਇਹ ਗਿੱਦੜ ਭੌਂਕੀਆਂ ਦਾ ਨਹੀਂ ਪਤਾ ਸੀ। ਮੈਂ ਦੁਖੀ ਮਨ ਦੇ ਵਿੱਚ ਮੇਰਾ ਮਨ ਕਈ ਵਾਰੀ ਇੰਨਾ ਜ਼ਿਆਦਾ ਅੰਡਰ ਪ੍ਰੈਸ਼ਰ ਹੋ ਜਾਂਦਾ ਵੀ ਜੀ ਕਰਦਾ ਪਾਗਲ ਹੋ ਜਾਂ ਮੈਂ, ਹੋਇਆ ਹੀ ਪਿਆ ਇੱਦਾਂ ਤਾਂ। ਪਰ ਤੁਸੀਂ ਮੇਰਾ ਇਮਤਿਹਾਨ ਨਾ ਲਓ। ਤੁਹਾਨੂੰ ਮੇਰਾ ਪਰਿਵਾਰ ਅੱਜ ਰਾਜਪੂਤਾਂ ਦਾ ਪਿਛਲੇ ਦਿਨੀ ਮੌਤ ਹੋਈ ਹੈ ਗੁੱਗਾ ਮਾੜੀ ਸਾਹਿਬ ਦੀ, ਤਾਂ ਅਗਲਿਆਂ ਨੇ ਨਾਸੀ ਧੂੰਆਂ ਲਿਆਤਾ ਸਰਕਾਰ ਦੇ ਕਰਨ ਨੂੰ। ਕੋਈ ਮੇਰੇ ਪੁੱਤ ਦੇ ਮਗਰ ਜਨਤਾ ਥੋੜੀ ਨਹੀਂ ਸੀ, ਉਹਦੇ ਭਰਾਵਾਂ ਵਾਂਗੂ ਪਿਆਰ ਕਰਨ ਵਾਲੇ ਲੋਕ ਪਿੱਛੇ ਜਾਨਾਂ ਦੇਣ ਲਈ ਤਿਆਰ ਖੜੇ ਸੀ। ਤੂੰ ਐਡਾ ਕਮੀਨਾ ਮੁੱਖ ਮੰਤਰੀ ਨਿਕਲੇਗਾ, ਉਹ ਤੂੰ ਮੇਰਾ ਘਰ ਉਜਾੜਤਾ ਸਾਰਾ। ਉਹ ਤੁਸੀਂ ਮਾਰ ਕੇ ਗੋਲੀਆਂ 2.5 ਘੰਟਿਆਂ ਤੱਕ ਕਿਸੇ ਨਾਕੇ ਤੇ ਪੁਲਿਸ ਕਰਮਚਾਰੀ ਖੜਾ ਨਹੀਂ ਕੀਤਾ। ਉਹ ਤੁਸੀਂ ਕਹਿੰਦੇ ਹੋ ਲਾਰੈਂਸ ਨੇ ਤੇ ਜੱਗੂ ਨੇ ਐਪਲੀਕੇਸ਼ਨਾਂ ਲਾਈਆਂ, ਸਾਡਾ ਮੂਸੇ ਵਾਲੇ ਦੇ ਕਤਲ ਨਾਲ ਕੋਈ ਲੈਣਾ ਦੇਣਾ ਨਹੀਂ। ਵੀਰੋ ਮੈਂ ਬੇਵਕੂਫ ਹਾਂ, ਮੈਂ ਕਦੋਂ ਮੰਨਦਾ? ਤੁਸੀਂ ਚੰਦ ਵੋਟਾਂ ਦੀ ਖਾਤਰ ਰਾਜਨੀਤਿਕ ਗਲਿਆਰਿਆਂ 'ਚ ਜਾਣਾ ਵੀਰੋ, ਜੀ ਸਦਕੇ ਜਾਓ। ਮੈਂ ਕਿਹਨੂੰ ਥਾਪੜਾ ਦੇਵਾਂ, ਕਿਹਨੂੰ ਨਾ ਦੇਵਾਂ, ਮੇਰਾ ਕੀ ਮਤਲਬ? ਮੈਂ ਕੌਣ ਆ ਯਾਰ? ਮੈਂ ਇੱਕ ਛੋਟਾ ਜਿਹਾ ਸਰਪੰਚ ਹਾਂ ਇੱਕ ਪਿੰਡ ਦਾ। ਜੇ ਤਾਂ ਮੈਂ ਗੱਲ ਕਰਦਾ ਆਪਣੇ ਪੁੱਤ ਦੀ, ਇਕੱਲੇ ਦੀ, ਫਿਰ ਤਾਂ ਮੈਨੂੰ ਤੁਸੀਂ ਕਹਿੰਦੇ ਹੋ ਇਹਨੂੰ ਤਾਂ ਇਕੱਲੇ ਆਪਦੇ ਪੁੱਤ ਦੀ ਲੱਗੀ, ਹੋਰ ਕਿਸੇ ਦਾ ਕੋਈ ਮਸਲਾ ਨਹੀਂ, ਇਹ ਨਹੀਂ ਗੱਲ ਕਿਸੇ ਦੀ ਗੱਲ ਕਰ, ਫੇਰ ਨਹੀਂ ਮਾਨ। ਜੇ ਮੈਂ ਕਿਸੇ ਦੀ ਗਾਹੇ ਬਗਾਹੇ ਜ਼ਿਕਰ ਕਰ ਲੈਂਦਾ, ਫੇਰ ਕਹਿੰਦਾ ਇਹ ਬੇਵਕੂਫ ਹੈ। ਸੋ ਭਾਈ ਮੈਨੂੰ ਮੇਰੇ ਹਾਲ ਤੇ ਛੱਡ ਦਿਓ। ਮੈਂ ਪਿਛਲੇ ਲਾਈਵ ਦੇ ਵਿੱਚ ਵੀ ਇਹ ਗੱਲ ਕਹੀ ਸੀ ਵੀ ਭਾਈ ਮੈਂ ਮੇਰੇ ਪੁੱਤ ਦਾ ਅਫਸੋਸ ਕਰਨਾ ਛੱਡਤਾ, ਪਰੰਤੂ ਜਿਹੜੇ ਜਵਾਕ, ਜਿਹੜੇ NRI ਮੇਰੇ ਨਾਲ ਬਲੱਡ ਦੇ ਖੂਨ ਵਰਗੀ ਸਾਂਝ ਰੱਖਦੇ ਆ, ਮੇਰੇ ਕੋਲੇ ਦੁਖੀ ਮਨ ਨਾਲ ਆਉਂਦੇ ਆ, ਯਾਰ ਉਹਨਾਂ ਨੂੰ ਗੇਟ ਬੰਦ ਕਰਕੇ ਕਿ ਮੈਂ ਬਹਿ ਜਾ ਅੰਦਰ, ਉਹ ਮੇਰੇ ਕੋਲੇ ਆਉਣਗੇ, ਮੈਂ ਉਹਨਾਂ ਕੋਲੇ ਜਾਊਂਗਾ। ਤੇ ਤੁਸੀਂ ਗਲਤ ਅੰਦਾਜ਼ੇ ਲਾਉਣੇ ਛੱਡ ਦਿਓ। ਤੁਸੀਂ ਰਾਜਨੀਤਿਕੀਆਂ ਕਰਨੀਆਂ, ਕਿਤੋਂ MP ਖੜੇ ਹੋਣਾ, ਕਿਤੋਂ MLA ਹੋਣਾ, ਜੀ ਸਦਕੇ ਉਹ ਮੈਦਾਨ ਤੁਹਾਡੇ ਸਾਹਮਣੇ ਖਾਲੀ ਪਿਆ। ਮੈਨੂੰ ਮੇਰੇ ਹਾਲ ਤੇ ਛੱਡ ਦਿਓ, ਮੇਰੇ ਤੇ ਗਲਤ ਟਿੱਪਣੀਆਂ ਨਾ ਕਰਿਆ ਕਰੋ। ਮੇਰੀ ਆਦਤ ਹੈ, ਮੈਂ ਕਦੇ ਵੀ ਕਿਸੇ ਨੂੰ ਗਲਤ ਸ਼ਬਦ ਨਹੀਂ ਬੋਲਦਾ ਕਦੇ। ਜਦ ਕਿ ਮੈਂ ਦੁਖੀ ਮਨ ਦੇ ਵਿੱਚ ਮੇਰਾ ਮਨ ਕਈ ਵਾਰੀ ਇੰਨਾ ਜ਼ਿਆਦਾ ਅੰਡਰ ਪ੍ਰੈਸ਼ਰ ਹੋ ਜਾਂਦਾ ਵੀ ਜੀ ਕਰਦਾ ਪਾਗਲ ਹੋ ਜਾਂ ਮੈਂ, ਹੋਇਆ ਹੀ ਪਿਆ ਇੱਦਾਂ ਤਾਂ। ਪਰ ਤੁਸੀਂ ਮੇਰਾ ਇਮਤਿਹਾਨ ਨਾ ਲਓ। ਤੁਹਾਨੂੰ ਮੇਰਾ ਪਰਿਵਾਰ ਸ਼ੁਭਦੀਪ ਦੇ ਜਿਉਂਦੇ ਜੀ ਵੀ ਪ੍ਰੋਡਕਟ ਸੀ, ਅੱਜ ਵੀ ਇੱਕ ਪ੍ਰੋਡਕਟ ਹੀ ਹੈ। ਤੁਸੀਂ ਸਾਨੂੰ ਯੂਜ਼ ਕਰਨਾ ਚਾਹੁੰਦੇ ਹੋ, ਇੰਨੀ ਕੁ ਸਮਝ ਮੈਨੂੰ ਵਾਹਿਗੁਰੂ ਨੇ ਦਿੱਤੀ ਹੋਈ ਹੈ, ਮੈਂ ਤੁਹਾਥੋਂ ਯੂਜ਼ ਨਹੀਂ ਹੋਣਾ। ਬਸ ਜੋ ਮੇਰਾ ਹਾਲ ਹੈ, ਮੈਨੂੰ ਮੇਰੇ ਘਰੇ ਬੈਠਣ ਦਿਓ। ਜੇ ਮੇਰਾ ਰਾਜਨੀਤਿਕ ਮਨ ਹੋਇਆ ਮੈਂ ਜਾਊਂਗਾ। ਕਿਉਂ ਕਿ ਮੈਂ ਤੁਹਾਡੇ ਕੋਲੇ ਕਲੀਅਰ ਕਰਾਂ ਵੀ ਮੈਂ ਆਹ ਕਰੂੰਗਾ, ਮੈਂ ਆਹ ਕਰੂੰਗਾ, ਮੈਨੂੰ ਕੀ ਲੋੜ ਹੈ ਦੱਸਣ ਦੀ? ਨਹੀਂ ਮਨ ਮੰਨਿਆ ਮੈਂ ਨਹੀਂ ਜਾਂਦਾ, ਆਪਦੇ ਘਰੇ ਬੈਠੂੰਗਾ। ਤੁਹਾਡੇ ਕੋਲੇ ਵੀ ਹੱਕ ਹੈ, ਮੇਰੇ ਕੋਲੇ ਵੀ ਹੱਕ ਹੈ।
ਕਿਉਂ ਐਕਸਪੈਕਟ ਕਰਦੇ ਹੋ ਵੀ ਮੈਂ ਹਰੇਕ ਚੀਜ਼ ਤੁਹਾਨੂੰ ਦੱਸ ਕੇ ਕਰਾਂ? ਮੈਂ ਘਰ ਤੋਂ ਇੱਕ ਕਦਮ ਚੱਲਦਾ ਯਾਰ, ਤੁਹਾਡਾ ਪਹਿਲਾਂ ਪਤਾ ਲੱਗਿਆ ਵੀ ਇਹ ਫਲਾਨੀ ਜਗ੍ਹਾ ਤੇ ਜਾਊਗਾ। ਤੁਸੀਂ ਮੈਨੂੰ 5 ਕਿਲੋਮੀਟਰ ਘਰੋਂ ਪੈਦਲ ਜਾਵਾਂ, ਗੱਡੀ ਤੇ ਜਾਵਾਂ, ਮੈਨੂੰ ਸਫ਼ਰ ਨਹੀਂ ਕਰਨ ਦਿੰਦੇ। ਤੁਹਾਨੂੰ ਸਾਰਾ ਪਤਾ ਹੁੰਦਾ ਮੈਂ ਕਿੱਥੇ ਜਾ ਕੇ ਰੁਕਣਾ ਹੈ। ਤੇ ਲਾਰੈਂਸ 20 ਦਿਨ ਇੱਥੇ ਗੱਡੀ ਗਰਨੇਡਾਂ ਨਾਲ ਭਰ ਕੇ ਤੁਰੇ ਫਿਰੀ ਉਹਦੀ ਟੀਮਾਂ, ਤੁਹਾਨੂੰ ਪਤਾ ਨਹੀਂ ਲੱਗਿਆ। ਹੁਣ ਮੇਰੇ ਤੇ ਸੀਆਈਡੀ ਲਾਉਣ ਦਾ ਕੀ ਫਾਇਦਾ? ਮੈਨੂੰ ਕਾਹਦੇ ਲਈ ਬੰਨਿਆ? ਮੇਰੇ ਕੋਲੇ ਆਹੀ ਹੈ, ਮੈਨੂੰ 4 ਦਿਨ ਯਾਰ ਆਜ਼ਾਦੀ 'ਚ ਸਾਹ ਤਾਂ ਲੈ ਲੈਣ ਦਿਓ।
ਚਲੋ ਫਿਰ ਬੜਾ ਕਮਜ਼ੋਰੀ ਜੀ।
ਸੋ ਕਈ ਵਾਰੀ ਮੇਰੀ ਅੱਜ ਤਬੀਅਤ ਵੀ ਠੀਕ ਨਹੀਂ ਸੀ, ਪਰੰਤੂ ਇੰਨੀ ਵੱਡੀ ਗਿਣਤੀ ਤੁਸੀਂ ਆਏ ਸੀਗੇ, ਮੈਂ ਕੁਛ ਤੁਹਾਨੂੰ ਸੰਬੋਧਨ ਨਾ ਕਰਾਂ, ਤੁਹਾਨੂੰ ਮਿਲਾਂ ਨਾ, ਫਿਰ ਮੈਨੂੰ ਇਹ ਲੱਗਦਾ ਵੀ ਬੇਇਨਸਾਫੀ ਗੱਲ ਆ, ਬੰਦੇ ਦੂਰੋਂ ਦੂਰੋਂ ਦੇਸ਼ਾਂ ਵਿਦੇਸ਼ਾਂ ਚੋਂ ਵੀ ਤੁਸੀਂ ਚੱਲ ਕੇ ਆਉਂਦੇ ਇੰਨੀ ਦੂਰ। ਕੋਈ ਸ਼ਬਦ ਵੱਧ ਘੱਟ ਕਹਿ ਗਿਆ ਹੋਵਾਂ, ਸੰਗਤ ਮਾਫ ਕਰਨ ਯੋਗ ਹੈ। ਤੁਹਾਡੇ ਸਾਰਿਆਂ ਤੋਂ ਹੱਥ ਜੋੜ ਕੇ ਮਾਫੀ ਚਾਹੁੰਦਾ ਕਿਸੇ ਨੂੰ ਕੋਈ ਵੀ ਸ਼ਬਦ ਮੇਰਾ ਬੁਰਾ ਲੱਗਿਆ ਹੋਵੇ, ਪਰੰਤੂ ਇਹ ਕੌੜੀ ਸੱਚਾਈ ਹੈ। ਜਦੋਂ ਅਦਾਲਤਾਂ ਦੇ ਕਹਿਣ ਦੇ ਬਾਵਜੂਦ ਵੀ ਇਹ ਲੋਕ ਟਸ ਤੋਂ ਮਸ ਨਹੀਂ ਹੁੰਦੇ। ਹੁਣ ਕੱਲਾ ਤੁਸੀਂ ਕਹੋਗੇ ਤੁਸੀਂ ਕੱਲੀ ਵੀਡੀਓ ਦਾ ਰੌਲਾ ਕਾਹਤੋਂ ਪੈਂਦਾ? ਇਹ ਕੱਲੀ ਵੀਡੀਓ ਨਹੀਂ ਵੀਰੋ, ਇਹ ਪੂਰਾ ਇੱਕ ਗੱਠਜੋੜ ਹੈ ਭ੍ਰਿਸ਼ਟ ਅਫਸਰਾਂ ਦਾ, ਨਸ਼ਾ ਵੇਚਣ ਵਾਲਿਆਂ ਦਾ, ਜਿਹੜੇ ਕਮਾਈਆਂ ਕਰਨ ਤੇ ਲੱਗੇ ਹੋਏ ਨੇ। ਹੁਣ ਬਾਹਲੇ ਕਹਿੰਦੇ ਜੀ ਹੁਣ ਤਾਂ ਪੁਲਿਸ ਮੁਕਾਬਲੇ ਸ਼ੁਰੂ ਹੋ ਗਏ, ਤੁਸੀਂ ਹੁਣ ਨਹੀਂ ਬੋਲਦੇ। ਨਹੀਂ, ਜਿੱਦੇ ਪੁਲਿਸ ਮੁਕਾਬਲੇ ਹੋਏ ਤੁਹਾਨੂੰ ਮੈਂ ਦੱਸ ਦੂੰ ਵੀ ਹੁਣ ਟਿਕਾਣੇ ਤੇ ਤੀਰ ਲੱਗਿਆ। ਹਲੇ ਤੱਕ ਉਹ ਗਰੀਬ ਗੁਰਬੇ ਜਵਾਕ ਜਿਹੜੇ ਭਟਕੇ ਹੋਏ ਨੇ ਮਾੜੇ ਮੋਟੇ ਲੀਹ ਤੋਂ, ਉਹ ਨੇ, ਉਹ ਕਿਸੇ ਦੇ ਪੱਟ 'ਚ ਮਾਰੀ, ਕਿਸੇ ਦੇ ਗਿੱਟੇ 'ਚ ਮਾਰੀ, ਹਲੇ ਤੱਕ ਉਹ ਲੋਕ ਨੇ। ਜਿੱਦੇ ਮੁਕਾਬਲੇ ਹੋਣਗੇ ਤੁਹਾਨੂੰ ਉਹ ਵੀ ਦੱਸੂੰਗਾ ਵੀ ਹੁਣ ਆਏ ਹੋ ਸਹੀ ਲਾਈਨ ਦੇ ਉੱਤੇ। ਜਿਹੜੇ ਵੱਡੇ ਨੇ ਉਹਨਾਂ ਨੂੰ ਤਾਂ ਚਾਹ ਪਕੌੜੇ ਪਿਆਈ ਜਾਂਦੇ ਹੋ, ਹਲੇ ਉਹਨਾਂ ਦੀ ਤਾਂ ਕਦੇ ਇਨਵੈਸਟੀਗੇਸ਼ਨ ਢੰਗ ਨਾਲ ਨਹੀਂ ਹੋਈ। ਹੁਣ ਬੈਠੇ ਨੇ ਕਈ ਕੌਮ ਦੇ ਉੱਤੇ ਹੰਝੂ ਵੀ ਡੋਲੀ ਜਾਂਦੇ ਨੇ, ਕਿਉਂਕਿ ਮੈਂ ਨਾਂ ਲੈਣਾ ਫਿਰ ਵਿਵਾਦਾਂ 'ਚ ਗੱਲ ਆ ਜਾਂਦੀ ਹੈ। ਹੁਣ ਹੰਝੂ ਡੋਲਦੇ ਆ, ਜਦੋਂ ਪਾਵਰਾਂ ਹੁੰਦੀਆਂ ਉਦੋਂ ਕੋਈ ਨਹੀਂ ਪੁੱਛਦਾ ਵੀਰ। ਸੋ ਸਮਾਂ ਰਹਿੰਦੇ ਗੱਲ ਤੇ ਵਿਚਾਰ ਕਰਿਆ ਕਰੋ, ਮਗਰੋਂ ਤਾਂ ਧੂੜ ਕੁੱਟੀ ਦਾ। ਹੁਣ ਮੈਂ ਥੋੜਾ ਬੋਲਾਂ, ਬਾਹਲਾ ਬੋਲਾਂ, ਕਦੇ ਮੇਰੇ ਪੁੱਤ ਨੇ ਐਮਐਲਏ ਦੀ ਇਲੈਕਸ਼ਨ ਲੜੀ, ਤੁਸੀਂ ਕਦੇ ਮੈਨੂੰ ਕਿਸੇ ਸਟੇਜ ਤੇ ਬੋਲਦਾ ਸੁਣਿਆ? ਕਿਸੇ ਵੀ ਭੋਗ ਤੇ, ਕਿਸੇ ਵੀ ਕਿਤੇ 10 ਬੰਦੇ ਦੇ ਇਕੱਠ 'ਚ ਮੈਂ ਕਦੇ ਕੋਈ ਸ਼ਬਦ ਨਹੀਂ ਕਿਹਾ ਸੀ। ਮੈਨੂੰ ਸੀਗਾ ਮੇਰਾ ਹੈਗਾ ਬੋਲਣ ਵਾਲਾ ਇੱਕ, ਮੈਂ ਨਹੀਂ ਬੋਲਿਆ। ਮੇਰੇ ਹੱਥ 'ਚ ਮੈਂ ਇੱਕ ਮਜਬੂਰੀਆਂ ਨੇ ਦਿੱਤਾ ਹੈ, ਮੈਂ ਤਾਂ ਬੋਲਣ ਲੱਗਿਆ। ਜਦੋਂ ਤੁਸੀਂ ਤਪਾਉਂਦੇ ਹੋ, ਤੁਸੀਂ ਦੁਖੀ ਕਰਦੇ ਹੋ, ਮੈਂ ਤਾਂ ਬੋਲਦਾ। ਤੇ ਰਹਿੰਦੇ ਖੂੰਹਦੇ ਤੁਸੀਂ ਟੈਗ ਦਿੰਦੇ ਹੋ ਯਾਰ ਉਲਟੇ ਸਿੱਧੇ। ਸੋ ਮੇਰੀ ਆਦਤ ਹੈ, ਮੈਂ ਕਦੇ ਕਿਸੇ ਨੂੰ ਕਦੇ ਵੀ ਲਪੇਟਦਾ ਨਹੀਂ ਵਿੱਚ ਗੱਲ ਦੇ ਵਿੱਚ। ਮੈਂ ਆਪਣੀ ਗੱਲ ਰੱਖਦਾ, ਆਪਣੀ ਸਟਰਗਲ ਦੀ ਗੱਲ ਕਰਦਾ, ਉਹ ਵੀ ਜਿਹੜੇ ਮੈਨੂੰ ਮਿਲਣ ਆਉਂਦੇ ਆ ਉਹਨਾਂ ਕੋਲੇ ਰੱਖਦਾ। ਇਹ ਨਹੀਂ ਹੈਗਾ ਮੈਂ ਤੁਹਾਡੇ ਪਿੰਡ ਜਾ ਕੇ ਸੱਥ 'ਚ ਇਕੱਠ ਕਰ ਲਾਂ ਤੇ ਆਪ ਦਾ ਬੀਨ ਵਜਾਈ ਜਾਵਾਂ, ਐਦਾਂ ਨਹੀਂ ਗੱਲ। ਜਿਹੜਾ ਬੰਦਾ ਮੇਰੇ ਕੋਲੇ ਚੱਲ ਕੇ ਆਉਂਦਾ, ਮੈਂ ਪਿਆਰ ਨਾਲ ਉਹਨੂੰ ਜ਼ਰੂਰ ਮਿਲਦਾ।